ਕਿਸਾਨ ਸਾਥੀਓ, ਅਸੀਂ ਬੈਠੇ ਹਾਂ ਅੱਜ ਖਨੌਰੀ ਬਾਰਡਰ ਤੇ, ਕਿਉਂਕਿ ਅਸੀਂ ਖਨੌਰੀ ਬਾਰਡਰ ਤੇ ਕਿਉਂ ਬੈਠੇ ਹਾਂ ਤੇ ਅਸੀਂ ਇਸ ਪਨੀਰੀ ਦੀ ਜਿਹੜੀ ਲੜਾਈ ਲੜ ਰਹੇ ਹਾਂ ਕਿ ਇਹ ਪਨੀਰੀ ਸਾਡੀ ਜਿਨ੍ਹਾਂ ਦੀ ਖਾਤਰ ਅਸੀਂ ਸੜਕਾਂ ਤੇ ਬੈਠੇ ਹਾਂ। ਸੋ ਕੇਂਦਰ ਦੀ ਸਰਕਾਰ ਪਹਿਲਾਂ ਉਹ ਤਿੰਨ ਕਾਲੇ ਕਾਨੂੰਨ ਲੈ ਕੇ ਆਈ, ਜਿਹੜੇ ਕਾਨੂੰਨਾਂ ਤਹਿਤ ਸਾਡੀਆਂ ਮੰਡੀਆਂ ਖਤਮ ਹੋਣੀਆਂ ਸੀ ਤੇ ਕਾਰਪੋਰੇਟ ਉਹ ਘਰਾਣਿਆਂ ਦੇ ਹੱਥ ਦੇ ਵਿੱਚ ਜਿਹੜਾ ਸਾਡਾ ਅਨਾਜ ਜਾਣਾ ਸੀ, ਜਿਹੜਾ ਅਨਾਜ ਪੈਦਾ ਕਰਨ ਵਾਲੀ ਸਾਡੀ ਧਰਤੀ, ਉਸ ਧਰਤੀ ਨੂੰ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਲਿਜਾਣ ਲਈ ਬਹੁਤ ਵੱਡੇ ਜਿਹੜੇ ਹੱਥਕੰਡੇ ਵਰਤੇ ਗਏ, ਯੋਜਨਾ ਬੰਦ, ਤੇ ਅਸੀਂ ਲੜਾਈ ਲੜੀ। ਭਾਵੇਂ ਸਰਕਾਰ ਨੂੰ ਪਿੱਛੇ ਹਟਣਾ ਪਿਆ, ਉਹ ਬਿੱਲ ਵਾਪਸ ਲੈਣੇ ਪਏ ਉਹਨਾਂ ਦੀ। ਅੱਜ ਫੇਰ ਨਕਲ ਕੇਂਦਰ ਸਰਕਾਰ ਲੈ ਕੇ ਆਈ ਹੈ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ, ਤੇ ਅਸੀਂ ਇਸ ਪਨੀਰੀ ਨੂੰ ਜਿਉਂਦਾ ਰੱਖਣ ਲਈ, ਇਸ ਪਨੀਰੀ ਦੀ ਜਿਹੜੀ ਸਾਡੇ ਬਜ਼ੁਰਗਾਂ ਨੇ ਸਾਨੂੰ ਆਪਣੀ ਪੂੰਜੀ ਦੇ ਕੇ ਨਵਾਜਿਆ, ਤੇ ਅਸੀਂ ਆਪਣੀ ਉਹ ਪੂੰਜੀ ਇਸ ਪਨੀਰੀ ਨੂੰ ਜਿਹੜੀ ਸੰਭਾਉਣੀ ਹੈ, ਉਹ ਸਾਨੂੰ ਕਿੰਨੀ ਲੜਾਈ ਲੜਨੀ ਪਵੇ, ਅਸੀਂ ਉਹ ਪਨੀਰੀ ਨੂੰ ਇਸ ਨੂੰ ਜਿਉਂਦਾ ਰੱਖਣ ਲਈ ਅਸੀਂ ਇਹ ਲੜਾਈ ਹੈ ਜਿਹੜੀ ਲੜਾਂਗੇ, ਔਰ ਲੜਾਈ ਕਿੰਨੀ ਲੰਮੀ ਲੜਨੀ ਪਵੇ ਇਹ ਤੋਂ ਪਿੱਛੇ ਨਹੀਂ ਹਟਾਂਗੇ। ਅੱਜ ਇਸ ਕਰਕੇ ਕਿ ਅੱਜ ਇਹ ਬੱਚਾ ਜਿਹਦਾ ਜਨਮ ਦਿਨ ਅਸੀਂ ਖਨੌਰੀ ਬਾਰਡਰ ਤੇ ਮਨਾ ਰਹੇ ਹਾਂ, ਸੋ ਖਨੌਰੀ ਬਾਰਡਰ ਇੱਕ ਇਸ ਪਰਿਵਾਰ ਲਈ ਅਸੀਂ ਆਪਣਾ ਘਰ ਚੁਣਿਆ ਕਿ ਅਸੀਂ ਇਸ ਪਰਿਵਾਰ ਦੇ ਬੱਚੇ ਦੀ ਸ਼ੁਭ ਕਾਮਨਾ ਲਈ, ਇਸ ਬੱਚੇ ਦੀ ਤਰੱਕੀ ਲਈ, ਇਸ ਬੱਚੇ ਦੀ ਪਰਮਾਤਮਾ ਵੱਲੋਂ ਵੱਡੀ ਉਮਰ ਤੇ ਇਹ ਤਰੱਕੀਆਂ ਜਿਹੜੀਆਂ ਬਖਸ਼ੇ, ਤਾਂ ਅਸੀਂ ਆਪਣਾ ਜਿਹੜਾ ਇਹਦਾ ਜਨਮ ਦਿਨ ਹੈ ਅਸੀਂ ਆਪਣੇ ਖਨੌਰੀ ਬਾਰਡਰ ਤੇ ਮਨਾਉਣ ਜਾ ਰਹੇ ਹਾਂ। ਸੋ ਇਹ ਅਸੀਂ ਇਸ ਪਰਿਵਾਰ ਵੱਲੋਂ, ਇਸ ਬੱਚੇ ਵੱਲੋਂ ਫੇਰ ਅਸੀਂ ਉਹਨਾਂ ਕਾਰਪੋਰੇਟ ਘਰਾਣੇ ਤੇ ਸਾਡੇ ਜਿਹੜੇ ਰਾਜਕਰਤਾ ਲੋਕ ਜਿਨ੍ਹਾਂ ਨੇ ਸਾਨੂੰ ਵੱਖ-ਵੱਖ ਜਿਹੜੇ ਬੋਲਾਂ ਰਾਹੀਂ ਨਵਾਜਿਆ, ਉਹਨਾਂ ਨੂੰ ਇਹ ਸੁਨੇਹਾ ਹੈ ਸਾਡਾ ਕਿ ਇਹ ਕਿਸਾਨ ਕਿਸਾਨ ਜਮਾਤ ਆਪਣੇ ਘਰ-ਬਾਰ ਛੱਡ ਕੇ, ਜੇਕਰ ਖੇਤੀ ਛੱਡ ਕੇ, ਘਰ-ਬਾਰ ਛੱਡ ਕੇ ਉਹਨਾਂ ਬਾਰਡਰਾਂ ਤੇ ਆਪਣੇ ਉਹ ਬੱਚਿਆਂ ਦਾ ਜਿਹੜਾ ਜਨਮ ਦਿਨ ਵੀ ਮਨਾਉਣ ਲਈ ਸਾਡੀਆਂ ਸਰਕਾਰਾਂ ਨੇ ਮਜਬੂਰ ਕੀਤਾ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਇੱਕ ਸੁਨੇਹਾ ਹੈਗਾ ਸਾਡੀਆਂ ਉਹਨਾਂ ਸਰਕਾਰਾਂ ਨੂੰ। ਸੋ ਅਸੀਂ ਇਹਦਾ ਜਿਹੜਾ ਜਨਮ ਦਿਨ ਮਨਾ ਰਹੇ ਹਾਂ ਸਾਡੇ ਇਸ ਬੱਚੇ ਦਾ, ਅਸੀਂ Cake ਕੱਟ ਕੇ ਤਾੜੀ ਮਾਰੋ ਵੀ ਓਏ,
Happy birthday, happy birthday,
Happy birthday.
ਸਿੱਧਾ ਝਾਕ ਬਈ, ਸਿੱਧਾ ਝਾਕ ਹਾਈ
birthday.
ਫੋਟੋਆਂ ਕਰ ਦਿਓ ਇੱਕ ਦੋ ਫੋਟੋਆਂ ਕਰ ਦਿਓ।
ਕੀ ਕਰ ਵੀ ਫੋਟੋਆਂ ਕਰ।